ਦੇਖੋ, ਜੋ Canada ਗਵਰਨਮੈਂਟ ਨੇ ਨਵੀਆਂ ਅਨਾਉਂਸਮੈਂਟਸ ਕੀਤੀਆਂ, ਉਹ ਸਾਰੀਆਂ ਦੀਆਂ ਸਾਰੀਆਂ ਹੀ ਸਟੂਡੈਂਟਸ ਦੀ ਭਲਾਈ ਵਾਸਤੇ ਹੈ। ਤਾਂ ਜਿਹੜੀ ਐਜੂਕੇਸ਼ਨ ਦੀ ਕੁਆਲਿਟੀ ਵਧੀਆ ਹੋਊਗੀ, ਕਿਉਂਕਿ ਪਬਲਿਕ ਕਾਲਜਸ ਦੇ ਵਿੱਚ ਜੋ ਕੁਆਲਿਟੀ ਦਿੱਤੀ ਜਾਂਦੀ, ਉਹ ਪ੍ਰਾਈਵੇਟ ਵਿੱਚ ਨਹੀਂ ਸੀ। ਉਹਨਾਂ ਦੀਆਂ ਫੀਸ ਵੀ ਜ਼ਿਆਦਾ ਸੀ। ਚੇਂਜ ਲੈ ਕੇ ਆਂਦੀ ਹੈ ਵੀ ਉਹਨਾਂ ਨੂੰ ਵਰਕ ਪਰਮਿਟ ਨਹੀਂ ਮਿਲੂਗਾ। ਸੋ ਆਬਵੀਅਸਲੀ ਹੁਣ ਜਿਹੜੀ ਪਬਲਿਕ ਕਾਲਜਸ ਦੀ ਡਿਮਾਂਡ ਵਧੂਗੀ। ਐਂਡ ਉਸ ਤੋਂ ਇਲਾਵਾ ਉਹਨਾਂ ਨੇ ਜਿਵੇਂ ਹੁਣ 3,60,000 ਵੀਜ਼ਾ ਜਿਵੇਂ ਸ਼ਰਿੰਕ ਕਰਤਾ, ਉਹਦੇ ਨਾਲ ਕੀ ਆ, ਉਹ ਕੁਆਲਿਟੀ ਸਟੂਡੈਂਟ ਲੈਣਾ ਚਾਹੁੰਦੇ ਆ। ਮਤਲਬ ਪਿਛਲੇ ਟਾਈਮ ਤੁਸੀਂ ਹੁਣ ਅੱਜ ਦੀ ਜੋ ਰੀਸੈਂਟ ਅਪਡੇਟ ਹੈ, ਉਹਦੇ ਵਿੱਚ ਪੀਟੀਈ ਕੋਰ ਉਹਨਾਂ ਨੇ PR ਦੀਆਂ ਜੋ ਫਾਈਲਸ ਉੱਥੇ ਲੱਗਦੀਆਂ, ਉਹਦੇ ਵਿੱਚ ਵੀ ਉਹਨੂੰ ਅਸੈਪਟੈਂਸ ਦੇਤੀ ਆ। ਸੋ ਹੁਣ ਜਿਹੜੇ ਸਟੂਡੈਂਟ ਉੱਥੇ
ਤੇ ਉਹਦੇ ਵਿੱਚ ਕੀ ਅਪਡੇਟ ਹੈਗੀ ਹੈ?
ਦੇਖੋ ਜੀ, ਸਪਾਊਸ ਵੀਜ਼ਾ ਤਾਂ ਉਹਨਾਂ ਨੇ ਫਿਲਹਾਲ ਲਈ ਤਾਂ ਬੰਦ ਹੀ ਹੈ, ਕਿਉਂਕਿ ਡਿਊਰਿੰਗ ਸਟੱਡੀ ਉਹ ਕਹਿੰਦੇ ਵੀ ਉਹ ਉੱਥੇ ਇਕੱਲਾ ਸਟੂਡੈਂਟ ਹੀ ਜਾ ਸਕਦਾ ਇਸ ਜਿਹੜੇ ਉੱਥੇ ਨਵੇਂ ਕਾਲਜਸ ਹੁਣ ਇਸ ਤੋਂ ਬਾਅਦ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਓਪਨ ਹੋਣਗੇ, ਉਹਨਾਂ ਨੂੰ ਉਹਨਾਂ ਨੇ ਮਨਜ਼ੂਰੀ ਨਹੀਂ ਦੇਣੀ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਅਸੈਪਟ ਕਰਦੇ ਆ।
ਦੇਖੋ,
ਮਤਲਬ ਉਹਦੇ ਵਿੱਚ ਕੀ ਹੈ, ਜੋ ਐਗਜ਼ਿਸਟਿੰਗ ਕਾਲਜਸ ਪਹਿਲਾਂ ਬ੍ਰਿਟਿਸ਼ ਕੋਲੰਬੀਆ ਪ੍ਰੋਵਿੰਸ ਦੇ ਵਿੱਚ ਚੱਲ ਰਹੇ ਆ, ਉਹ ਤਾਂ ਚੱਲਣਗੇ ਹੀ, ਨਵੇਂ ਨਹੀਂ ਖੁੱਲਣੇ।
Faridkot khabarnama ਦੇਖ ਰਹੇ ਸਾਰੇ ਹੀ ਦੋਸਤਾਂ ਦਾ ਮੈਂ ਸਵਾਗਤ ਕਰਦਾ। ਮੈਂ ਹਾਂ ਤੁਹਾਡਾ ਜਗਤਾਰ ਸਿੰਘ। ਪਿਛਲੇ ਦਿਨੀ ਲਗਾਤਾਰ Canada ਨੂੰ ਲੈ ਕੇ ਕੁਝ ਨਵੀਆਂ ਅਪਡੇਟ ਹੋਈਆਂ ਸੀ, ਕਾਨੂੰਨਾਂ ਵਿੱਚ ਸੋਧ ਕੀਤੀ ਗਈ ਸੀ, ਜਿਸ ਤੋਂ ਬਾਅਦ ਕਿਤੇ ਨਾ ਕਿਤੇ ਭਾਰਤੀ ਸਟੂਡੈਂਟਾਂ ਵਿੱਚ ਇੱਕ ਮਨ ਦੇ ਵਿੱਚ ਡਰ ਸੀ ਕਿ ਉਹ ਵਿਦੇਸ਼ ਜਾ ਸਕਣਗੇ ਜਾਂ ਨਹੀਂ, ਕਿਉਂਕਿ ਪੰਜਾਬੀਆਂ ਦਾ ਸਭ ਤੋਂ ਵਧੀਆ ਦੇਸ਼ ਸੀ Canada, ਜਿੱਥੇ ਉਹ ਲਗਾਤਾਰ ਉਹ ਅਪਲਾਈ ਕਰ ਰਹੇ ਸਨ। ਇਹ ਸਾਰੀ ਨਵੀਂ ਅਪਡੇਟ ਉੱਪਰ ਆਪਾਂ ਗੱਲਬਾਤ ਕਰਾਂਗੇ। ਅਸੀਂ ਪਹੁੰਚੇ ਹਾਂ ਗਲੋਬਲ ਐਜੂਕੇਅਰ, ਇੱਥੇ ਗੱਲਬਾਤ ਕਰਾਂਗੇ ਐਮਡੀ ਅਤੇ ਵੀਜ਼ਾ ਐਕਸਪਰਟ ਕੁਲਦੀਪ ਸਿੰਘ ਧਾਲੀਵਾਲ ਨਾਲ। ਸੋ ਸਾਡੇ ਨਾਲ ਕੁਲਦੀਪ ਸਿੰਘ ਧਾਲੀਵਾਲ ਨੇ। ਧਾਲੀਵਾਲ ਸਾਹਿਬ, ਤੁਹਾਡਾ ਫਰੀਦਕੋਟ khabarnama ਤੇ ਸਵਾਗਤ ਹੈ।
ਫਰੀਦਕੋਟ khabarnama ਦੇ ਸਾਰੇ ਵਿਊਅਰਸ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕੁਲਦੀਪ ਜੀ, ਆਪਾਂ ਲਗਾਤਾਰ ਗੱਲ ਕਰੀਏ ਕਿ ਪਿਛਲੇ ਦਿਨ ਕਾਫੀ ਖਬਰਾਂ ਚੱਲ ਰਹੀਆਂ ਨੇ, ਚਰਚਾ ਵਿੱਚ ਨੇ Canada ਨੂੰ ਲੈ ਕੇ, ਤੇ ਹੁਣ ਲੇਟੈਸਟ ਕੀ ਅਪਡੇਟ ਆ ਜਿਸ ਨਾਲ ਕਿਤੇ ਨਾ ਕਿਤੇ ਸਟੂਡੈਂਟਾਂ ਨੂੰ ਰਾਹਤ ਮਿਲੇ ਜਿਨ੍ਹਾਂ ਨੇ ਅਪਲਾਈ ਕਰਨਾ?
ਦੇਖੋ, ਜੋ Canada ਗਵਰਨਮੈਂਟ ਨੇ ਨਵੀਆਂ ਅਨਾਉਂਸਮੈਂਟਸ ਕੀਤੀਆਂ, ਉਹ ਸਾਰੀਆਂ ਦੀਆਂ ਸਾਰੀਆਂ ਹੀ ਸਟੂਡੈਂਟਸ ਦੀ ਭਲਾਈ ਵਾਸਤੇ ਹੈ। ਜਿਵੇਂ ਸਟੂਡੈਂਟ ਵੀਜ਼ਾ ਨੂੰ ਲੈ ਕੇ ਉਹਨਾਂ ਨੇ ਜੋ ਚੇਂਜਸ ਕੀਤੀਆਂ ਕਿ ਪ੍ਰਾਈਵੇਟ ਕਾਲਜਸ ਵਿੱਚ ਪੜ੍ਹਨ ਵਾਲੇ ਸਟੂਡੈਂਟਸ ਨੂੰ ਵਰਕ ਪਰਮਿਟ ਨਹੀਂ ਮਿਲੂਗਾ, ਉਹਦੇ ਨਾਲ ਕੀ ਹੈ, ਇੱਕ ਤਾਂ ਜਿਹੜੀ ਐਜੂਕੇਸ਼ਨ ਦੀ ਕੁਆਲਿਟੀ ਵਧੀਆ ਹੋਊਗੀ, ਕਿਉਂਕਿ ਪਬਲਿਕ ਕਾਲਜਸ ਦੇ ਵਿੱਚ ਜੋ ਕੁਆਲਿਟੀ ਦਿੱਤੀ ਜਾਂਦੀ, ਉਹ ਪ੍ਰਾਈਵੇਟ ਵਿੱਚ ਨਹੀਂ ਸੀ। ਉਹਨਾਂ ਦੀਆਂ ਫੀਸ ਵੀ ਜ਼ਿਆਦਾ ਸੀ। ਉਹ ਫੀਸ ਜ਼ਿਆਦਾ ਹੋਣ ਕਰਕੇ ਸਟੂਡੈਂਟਸ ਦੀ ਜੋ ਪ੍ਰਾਈਵੇਟ ਕਾਲਜਸ ਆ, ਉਹ ਜਿਵੇਂ ਲੁੱਟ ਖਸੁੱਟ ਕਰਦੇ ਆ, ਉਹਨਾਂ ਤੋਂ ਜੋ ਬਚਿਆ ਜਾਊਗਾ ਹੁਣ।
ਇਹਦੇ 'ਚ ਇੱਕ ਹੋਰ ਆਪਾਂ ਗੱਲ ਕਰੀਏ ਤੇ ਸਭ ਤੋਂ ਵੱਡੀ ਕਿਤੇ ਕਿਉਂਕਿ ਹੁੰਦਾ ਕਿ ਆਪਣਾ ਨਾਲ ਜਾ ਕੇ ਹੁੰਦਾ ਵੀ ਵਰਕ ਪਰਮਿਟ ਕਰਾਂਗੇ, ਪਰ ਵਰਕ ਪਰਮਿਟ ਤੇ ਵੀ ਕਿਤੇ ਨਾ ਕਿਤੇ ਕਿਹਾ ਜਾ ਰਿਹਾ ਸੀ ਕਿ ਨਹੀਂ ਮਿਲੇਗਾ, ਉਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਕਲੀਅਰ ਕਰੀਏ ਤਾਂ।
ਉਹ ਗੱਲ ਉਹ ਸੇਮ ਹੀ ਹੈ ਜੀ। ਦੇਖੋ, ਜਿਹੜੇ ਪਬਲਿਕ ਕਾਲਜਸ ਵਿੱਚ ਸਟੂਡੈਂਟਸ ਪੜ੍ਹਨਗੇ, ਉਹਨਾਂ ਨੂੰ ਵਰਕ, ਦੇਖੋ, ਪ੍ਰਾਈਵੇਟ ਕਾਲਜਸ ਦੀ ਐਡਮਿਸ਼ਨ ਤਾਂ ਨਹੀਂ ਬੰਦ ਕਰ ਸਕਦੇ, ਹੈ ਨਾ, ਕਿਉਂਕਿ at the end of the day college ਤਾਂ ਉਹ ਹੈਗੀ ਹੈ, ਬਟ ਉਹਨਾਂ ਨੇ ਜੋ ਚੇਂਜ ਲੈ ਕੇ ਆਂਦੀ ਹੈ ਵੀ ਉਹਨਾਂ ਨੂੰ ਵਰਕ ਪਰਮਿਟ ਨਹੀਂ ਮਿਲੂਗਾ। ਸੋ ਆਬਵੀਅਸਲੀ ਹੁਣ ਜਿਹੜੀ ਪਬਲਿਕ ਕਾਲਜਸ ਦੀ ਡਿਮਾਂਡ ਵਧੂਗੀ। ਐਂਡ ਉਸ ਤੋਂ ਇਲਾਵਾ ਉਹਨਾਂ ਨੇ ਜਿਵੇਂ ਹੁਣ 3,60,000 ਵੀਜ਼ਾ ਜਿਵੇਂ ਸ਼ਰਿੰਕ ਕਰਤਾ, ਉਹਦੇ ਨਾਲ ਕੀ ਆ, ਉਹ ਕੁਆਲਿਟੀ ਸਟੂਡੈਂਟ ਲੈਣਾ ਚਾਹੁੰਦੇ ਆ। ਮਤਲਬ ਪਿਛਲੇ ਟਾਈਮ ਤੁਸੀਂ ਦੇਖਿਆ ਹੋਊਗਾ, ਕਿਸੇ ਦੇ ਜੇ ਇੱਕ ਚੋਂ 5 ਬੈਂਡ ਵੀ ਆ ਜਾਂ 5.5 ਵੀ ਆ, ਸਭ ਦੇ ਵੀਜ਼ੇ ਆ ਰਹੇ ਸੀ। ਹੁਣ 6 ਈਚ ਤੇ ਹੀ ਵੀਜ਼ਾ ਆਊਗਾ, ਚੰਗੇ ਸਟੂਡੈਂਟ ਨੂੰ ਮਿਲੂਗਾ ਜਿਹਦੀ ਪਰਸੈਂਟੇਜ ਚੰਗੀ ਹੈ। ਉਹਨਾਂ ਨੇ ਕਾਲਜਸ ਦਾ ਤਾਂ ਉੱਥੇ ਆਲਰੇਡੀ ਅਨਾਉਂਸ ਕਰ ਹੀ ਦਿੱਤਾ ਹੈ। ਆਫ ਕੋਰਸ ਹੁਣ ਚੰਗੇ ਕਾਲਜਸ ਹੀ ਰਹਿ ਗਏ ਉੱਧਰ ਤਾਂ, ਬਟ ਬੈਕਗਰਾਉਂਡ ਜਿਹੜਾ ਇੱਧਰੋਂ ਸਟੂਡੈਂਟ ਦਾ ਜਿਹਦਾ ਵਧੀਆ ਹੋਊਗਾ, ਚੰਗੀ ਪਰਸੈਂਟੇਜ ਬੈਂਡ ਹੋਣਗੇ, ਉਹਨਾਂ ਦੇ ਹੀ ਵੀਜ਼ੇ ਆਉਣਗੇ, ਉਹਨਾਂ ਨੂੰ ਐਡਮਿਸ਼ਨ ਮਿਲੂਗੀ।
ਇੱਕ ਪਿਛਲੇ ਦਿਨੀ ਇੱਕ ਜਿਹੜੀ ਅਪਡੇਟ ਹੋਈ ਸੀਗੀ, ਆਈਲੈਟਸ ਦੇ ਬਰਾਬਰ ਹੀ ਪੀਟੀਈ ਨੂੰ ਮਾਨਤਾ ਦਿੱਤੀ ਗਈ ਸੀਗੀ। ਹੁਣ ਪੀਟੀਈ ਕਿੰਨੀ ਕੁ ਕਾਰਗਰ ਉੱਥੇ ਸਿੱਧ ਹੋ ਸਕਦੀ ਹੈ ਜਾਂ PR ਲੈਣ ਦੇ ਵਿੱਚ ਕਿੰਨੀ ਕੁ ਜਾਂ ਵਰਕ ਪਰਮਿਟ ਲੈਣ 'ਚ ਕਿੰਨੀ ਕੁ ਸਹਾਇਕ ਹੋਈ ਸੀ?
ਦੇਖੋ ਜੀ, ਜਿਵੇਂ ਲਾਸਟ ਈਅਰ ਉਹਨਾਂ ਨੇ ਅਗਸਤ ਦੇ ਵਿੱਚ ਪੀਟੀਈ ਨੂੰ ਸਟੱਡੀ ਵੀਜ਼ਾ ਐਪਲੀਕੇਸ਼ਨਸ ਦੇ ਵਿੱਚ ਤਾਂ ਮਾਨਤਾ ਦੇ ਹੀ ਦਿੱਤੀ ਸੀ। ਹੁਣ ਅੱਜ ਦੀ ਜੋ ਰੀਸੈਂਟ ਅਪਡੇਟ ਹੈ, ਉਹਦੇ ਵਿੱਚ ਪੀਟੀਈ ਕੋਰ ਉਹਨਾਂ ਨੇ PR ਦੀਆਂ ਜੋ ਫਾਈਲਸ ਉੱਥੇ ਲੱਗਦੀਆਂ, ਉਹਦੇ ਵਿੱਚ ਵੀ ਉਹਨੂੰ ਅਸੈਪਟੈਂਸ ਦੇਤੀ ਆ। ਸੋ ਹੁਣ ਜਿਹੜੇ ਸਟੂਡੈਂਟ ਉੱਥੇ ਮਤਲਬ ਜਾਂ ਜਿਹੜੇ ਵੀ ਐਪਲੀਕੈਂਟਸ ਅੱਗੇ PR apply ਕਰਨਾ ਚਾਹੁੰਦੇ ਆ, ਉਹਨਾਂ ਕੋਲੇ ਪਹਿਲਾਂ ਦੋ ਆਪਸ਼ਨਸ ਹੁੰਦੀਆਂ ਸੀ, ਜਾਂ ਤਾਂ ਆਈਲੈਟਸ ਜਨਰਲ ਟ੍ਰੇਨਿੰਗ ਕਰ ਲਓ ਜਾਂ ਸੈਲਪਿਪ ਕਰ ਲਓ। ਹੁਣ ਉਹਨਾਂ ਨੇ ਤੀਜੀ ਆਪਸ਼ਨ ਨਾਲ ਦੇਤੀ ਹੈ, ਪੀਟੀਈ ਕੋਰ।
ਯਾਨੀ ਕਿ ਹੁਣ ਕਿਤੇ ਨਾ ਕਿਤੇ ਬੱਚਿਆਂ ਨੂੰ ਵਿਦੇਸ਼ ਜਾਣ ਦੇ ਵਿੱਚ ਕਾਫੀ, PR ਲੈਣ ਦੇ ਵਿੱਚ ਕਾਫੀ ਜਿਹੜੇ ਕਿਉਂਕਿ ਪੁਰਾਣੇ ਕਾਫੀ ਲੰਮੇ ਸਮੇਂ ਲੋਕ ਉੱਥੇ ਅਟਕੇ ਹੋਏ, ਉਹਨਾਂ ਨੂੰ ਵੀ ਫਾਇਦਾ ਮਿਲੂਗਾ।
ਬਿਲਕੁਲ ਜੀ, ਗਲੋਬਲ ਐਡੂਕੇਅਰ, ਮੈਂ ਸਾਰੇ ਤੁਹਾਡੇ ਵਿਊਅਰਸ ਨੂੰ ਦੱਸਣਾ ਚਾਹਣਾ, ਅਸੀਂ ਆਨਲਾਈਨ ਪੀਟੀਈ ਕੋਰ ਦੀ ਟ੍ਰੇਨਿੰਗ ਦੇ ਰਹੇ ਹਾਂ। ਚਾਹੇ ਐਪਲੀਕੈਂਟਸ ਕਿਤੇ ਵੀ ਬੈਠੇ ਆ, ਉਹ ਦੁਨੀਆ ਦੇ ਕਿਸੇ ਵੀ ਹਿੱਸੇ ਵਿੱਚ, ਉਹ ਸਾਡੇ ਨਾਲ ਪੀਟੀਈ ਕੋਰ ਦੀ ਟ੍ਰੇਨਿੰਗ ਲੈਣ ਦੇ ਲਈ ਕੰਟੈਕਟ ਕਰ ਸਕਦੇ ਆ। ਐਂਡ 24/7, ਮਤਲਬ 24 ਘੰਟੇ ਸੱਤੋਂ ਦਿਨ ਟ੍ਰੇਨਿੰਗ ਦੇ ਉਹਨਾਂ ਨੂੰ ਅਸੀਂ ਪੋਰਟਲਸ ਦੇਵਾਂਗੇ, ਉਹ ਖੁੱਲੇ ਰਹਿਣਗੇ।
ਇੱਕ ਪਿਛਲੇ ਦਿਨੀ ਇੱਕ ਹੋਰ ਚਰਚਾ ਚੱਲੀ ਸੀ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਦੱਸਿਆ ਜਾ ਰਿਹਾ ਸੀ ਕਿ ਇੰਟਰਨੈਸ਼ਨਲ ਜਿਹੜੇ ਸਟੂਡੈਂਟ ਨੇ ਉਹਨਾਂ ਦੀਆਂ ਐਡਮਿਸ਼ਨਾਂ ਰੱਦ ਕਰਦੇ, ਉਹ 'ਚ ਅਸਲ ਸੱਚ ਕੀ ਹੈਗਾ?
ਦੇਖੋ ਜੀ, ਉਹ ਐਡਮਿਸ਼ਨਸ ਰੱਦ ਨਹੀਂ ਕੀਤੀਆਂ। ਉਹ ਬੇਸਿਕਲੀ ਉਹ ਆਪਣੇ ਨਾ ਕੁਝ ਪੰਜਾਬ ਦੇ ਕੁਝ ਮੀਡੀਆ ਨੇ ਉਹਨੂੰ ਬਹੁਤ ਮੈਨੀਪੂਲੇਟ ਕਰਕੇ ਉਹ ਖਬਰ ਨੂੰ ਦਿੱਤਾ, ਜਿਹਦੇ ਨਾਲ ਕਾਫੀ ਜ਼ਿਆਦਾ ਮਾਯੂਸੀ ਪਾਈ ਗਈ ਹੈ ਐਪਲੀਕੈਂਟਸ ਦੇ ਵਿੱਚ। ਉਹ ਸਟੂਡੈਂਟਸ ਨਾਲ ਇਹ ਦੇਖੋ, ਜਿਹੜੇ ਉੱਥੇ ਨਵੇਂ ਕਾਲਜਸ ਹੁਣ ਇਸ ਤੋਂ ਬਾਅਦ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਓਪਨ ਹੋਣਗੇ, ਉਹਨਾਂ ਨੂੰ ਉਹਨਾਂ ਨੇ ਮਨਜ਼ੂਰੀ ਨਹੀਂ ਦੇਣੀ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਅਸੈਪਟ ਕਰਦੇ ਆ। ਮਤਲਬ ਉਹਦੇ ਵਿੱਚ ਕੀ ਹੈ, ਜੋ ਐਗਜ਼ਿਸਟਿੰਗ ਕਾਲਜਸ ਪਹਿਲਾਂ ਬ੍ਰਿਟਿਸ਼ ਕੋਲੰਬੀਆ ਪ੍ਰੋਵਿੰਸ ਦੇ ਵਿੱਚ ਚੱਲ ਰਹੇ ਆ, ਉਹ ਤਾਂ ਚੱਲਣਗੇ ਹੀ, ਨਵੇਂ ਨਹੀਂ ਖੁੱਲਣੇ। ਹਾਂਜੀ।
ਇਹ ਮਤਲਬ ਕਿ ਕਹਿ ਸਕਦੇ ਹਾਂ ਵੀ ਓਵਰਆਲ ਆਪਾਂ ਗੱਲ ਕਰੀਏ ਤਾਂ Canada ਕਿਤੇ ਨਾ ਕਿਤੇ ਹਲੇ ਵੀ ਬੈਸਟ ਹੈ ਸਟੂਡੈਂਟਾਂ ਲਈ ਜਿਨ੍ਹਾਂ ਨੇ ਇੱਥੇ ਜਾਣੀ ਕਿ ਕਰਨਾ ਚਾਹੁੰਦੇ ਆ।
ਬਿਲਕੁਲ ਜੀ, ਦੇਖੋ, ਜਿੰਨੀਆਂ ਵੀ ਚੇਂਜਸ ਹੈ, ਉਹ ਸਾਰੀਆਂ ਹੀ ਚੇਂਜਸ ਉਹਨਾਂ ਨੇ ਐਪਲੀਕੈਂਟਸ ਵਾਸਤੇ ਦੀ ਪੱਖ ਦੀਆਂ ਕੀਤੀਆਂ, ਫੇਵਰ ਦੀਆਂ ਕੀਤੀਆਂ। ਉੱਥੇ ਜਾ ਕੇ ਉਹਨਾਂ ਨੇ ਜੋ ਨੰਬਰ ਘਟਾਇਆ, ਮੈਂ ਕਹਿੰਦਾ ਉਹ ਵੀ ਕਿਤੇ ਨਾ ਕਿਤੇ ਇੱਕ ਚੰਗਾ ਸਾਈਨ ਹੈ, ਕਿਉਂਕਿ ਜਦੋਂ ਜ਼ਿਆਦਾ ਨੰਬਰ ਉੱਥੇ ਜਾ ਰਿਹਾ, ਉਹਦੇ ਨਾਲ ਕੀ ਹੈ ਵੀ ਤੁਸੀਂ ਲਾਸਟ ਪਿਛਲੇ ਸਾਲ ਸੁਣਿਆ ਹੋਣਾ, ਜਿਵੇਂ ਸਟੂਡੈਂਟਸ ਨੂੰ ਕੋਈ ਕੰਮ ਫਾਈਂਡ ਆਊਟ ਕਰਨ ਵਿੱਚ ਦਿੱਕਤ ਆ ਰਹੀ ਹੈ ਜਾਂ ਉੱਥੇ ਜੋ ਰੈਂਟ ਬਹੁਤ ਵੱਧ ਗਏ ਆ, ਉਹ ਅਕਮੋਡੇਸ਼ਨ ਕਰਕੇ ਉਹਨਾਂ ਨੂੰ ਕੋਈ ਟਰਬਲਸ ਆ ਰਹੀਆਂ ਸੀ। ਸੋ ਗਵਰਨਮੈਂਟ ਨੇ ਬਹੁਤ ਵਧੀਆ ਇਨੀਸ਼ੀਏਟਿਵ ਲਿਆ। ਉਹਦੇ ਨਾਲ ਕੀ ਆ, ਓਨਾ ਕੁ ਨੰਬਰ ਹੀ ਉਹ ਬੁਲਾਉਣਗੇ ਜਿੰਨੇ ਕੁ ਨੂੰ ਉੱਥੇ ਕੋਈ ਰਹਿਣ ਕਰਨ ਦੀ ਸਮੱਸਿਆ ਨਾ ਆਵੇ, ਜਾਂ ਜਿਵੇਂ ਦੇਖੋ ਜੀ, ਪਾਰਟ ਟਾਈਮ ਸਟੂਡੈਂਟ ਨੇ ਚਲੋ ਕੰਮ ਕਰਨਾ ਹੁੰਦਾ, ਆਪਣੇ ਜੋ ਹਰ ਰੋਜ਼ ਦੇ ਉਹਦੇ ਰਹਿਣ ਦੇ ਜਾਂ ਕੋਈ ਹੋਰ ਐਕਸਪੈਂਸਸ ਨੂੰ ਬੇਅਰ ਕਰਨ ਦੇ ਲਈ, ਉਹ ਇੱਕ ਸਟੂਡੈਂਟ ਦੇ ਪੁਆਇੰਟ ਆਫ View ਤੋਂ ਸਾਰਾ ਕੁਝ ਹੀ ਪੋਜ਼ਿਟਿਵ ਹੋਇਆ ਜੋ ਵੀ ਹੋਇਆ।
ਇੱਕ ਵਿੱਚ ਆਪਣੀ ਗੱਲ ਰਹਿ ਗਈ ਸੀ, Canada ਦੇ ਲਈ ਵੀ ਕਿਤੇ ਨਾ ਕਿਤੇ ਸਪਾਊਸ ਦਾ ਕੋਈ ਕੋਈ ਅਪਡੇਟ ਆਈ ਹੈ? ਕਿਉਂਕਿ ਉਹਦੇ ਨਾਲ ਕਿਤੇ ਹੁਣ ਅੱਜ ਕੱਲ੍ਹ ਬੜਾ ਹੁੰਦਾ ਲੋਕਾਂ ਨੂੰ ਵੀ ਸਟੱਡੀ ਦੇ ਨਾਲ ਸਪਾਊਸ ਵੀਜ਼ਾ ਲਵਾ ਕੇ ਅਸੀਂ ਜਾਈਏ ਬਾਹਰ, ਕਿਉਂਕਿ ਜਿਹਨੇ ਵਿਆਹ ਕਰਾਇਆ ਹੁੰਦਾ, ਤੇ ਉਹਦੇ ਵਿੱਚ ਕੀ ਅਪਡੇਟ ਹੈਗੀ ਹੈ?
ਦੇਖੋ ਜੀ, ਸਪਾਊਸ ਵੀਜ਼ਾ ਤਾਂ ਉਹਨਾਂ ਨੇ ਫਿਲਹਾਲ ਲਈ ਤਾਂ ਬੰਦ ਹੀ ਹੈ, ਕਿਉਂਕਿ ਡਿਊਰਿੰਗ ਸਟੱਡੀ ਉਹ ਕਹਿੰਦੇ ਵੀ ਉਹ ਉੱਥੇ ਇਕੱਲਾ ਸਟੂਡੈਂਟ ਹੀ ਜਾ ਸਕਦਾ ਇਸ ਟਾਈਮ ਤੇ, ਐਂਡ ਜਦੋਂ ਚਲੋ ਫਰਦਰ ਉਹਦਾ ਅੱਗੇ ਸਟੈਪਸ ਹੋ ਜਾਂਦੇ ਆ, ਅਗਲੇ ਉਹ ਸਟੇਟਸ ਚੇਂਜ ਹੋ ਜਾਂਦਾ ਤਾਂ ਬਾਅਦ ਦੀ ਗੱਲ ਹੈ। ਫਿਲਹਾਲ ਲਈ ਸਪਾਊਸ ਉਹਨਾਂ ਨੇ ਬੰਦ ਕਰਤਾ।
ਧੰਨਵਾਦ ਕੁਲਦੀਪ ਜੀ, ਸਾਰੀ ਜਾਣਕਾਰੀ ਸਾਂਝੀ ਕਰਨ ਲਈ।
Thank you so much.
ਸੋ ਇਹ ਸਨ ਕੁਲਦੀਪ ਸਿੰਘ ਧਾਲੀਵਾਲ, ਵੀਜ਼ਾ ਮਾਹਰ। ਉਹਨਾਂ ਵੱਲੋਂ ਬਾਖੂਬੀ ਦੱਸਿਆ ਗਿਆ ਕਿ Canada ਦੀ ਨਵੀਆਂ ਅਪਡੇਟ ਅਤੇ ਨਾਲੇ ਸਭ ਤੋਂ ਵੱਡੀ ਅਪਡੇਟ ਆਈ ਹੈ ਪੀਟੀਈ ਨੂੰ ਲੈ ਕੇ, ਉਸ ਨੂੰ ਜਿਹੜੀ ਹੈਗੀ ਮਾਨਤਾ ਦਿੱਤੀ ਗਈ ਹੈ PR ਦੇ ਵਿੱਚ ਵੀ, ਤੇ ਜੋ ਵੀ ਕਾਨੂੰਨ ਚੇਂਜ ਹੋਏ ਨੇ Canada ਦੇ, ਉਹ ਸਾਰੇ ਹੀ ਸਟੂਡੈਂਟਾਂ ਦੇ ਹੱਕ ਵਿੱਚ ਨੇ, ਉਹਨਾਂ ਦੇ ਹਿੱਤ ਵਿੱਚ ਨੇ। ਤੁਸੀਂ ਕਿਸੇ ਵੀ ਸਮੇਂ ਆ ਕੇ ਫਰੀਦਕੋਟ ਦੇ ਵਿੱਚ ਇਹਨਾਂ ਦੇ ਦਫ਼ਤਰ ਵਿਜ਼ਿਟ ਕਰਕੇ ਇਹਨਾਂ ਨਾਲ ਗੱਲਬਾਤ ਕਰ ਸਕਦੇ ਆ। ਅਸੀਂ ਇਹਨਾਂ ਦਾ ਕੰਟੈਕਟ ਨੰਬਰ ਨਾਲ ਦਵਾਂਗੇ। ਦੇਖਦੇ ਰਹੋ khabarnama।